ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਅੱਜ ਦੀ ਬੜੇ ਵੀਰਾਂ ਦੀ ਫਰਮਾਇਸ਼ ਸੀ ਕਿ ਵੀਰ ਜੀ, ਆਪ ਜੀ ਹਿੰਦੀ 'ਚ ਬਣਾ ਰਹੇ ਹੋ ਵੀਡੀਓ, ਪੰਜਾਬੀ 'ਚ ਬਣਾਓ। ਸੋ ਅੱਜ ਦੀ ਵੀਡੀਓ ਇਹ ਪੰਜਾਬੀ 'ਚ ਹੋਊਗੀ, ਖਾਸ ਕਰ ਮੇਰੇ ਪੰਜਾਬ ਵਾਸਤੇ, ਮੇਰੇ ਵੀਰਾਂ ਵਾਸਤੇ, ਸਾਰਿਆਂ ਵਾਸਤੇ ਜਿਹੜੇ ਪੰਜਾਬੀ ਸਮਝ ਲੈਣ। ਕਿੰਨੀ ਪਿਆਰੀ ਤੇ ਮਿੱਠੀ ਬੋਲੀ ਹੈ ਹੈ ਨਾ, ਮਾਂ ਬੋਲੀ ਹੈ ਸਾਡੀ। ਪਰ ਮੈਂ ਇਸ ਕਰਕੇ ਹਿੰਦੀ 'ਚ ਬਣਾ ਰਿਹਾ ਸੀਗਾ ਕਿ ਹਿੰਦੀ ਜਿਹੜੀ ਆ ਉਹ ਪੈਨ ਇੰਡੀਆ ਸਮਝੀ ਜਾਂਦੀ ਹੈ ਤੇ ਲੋਕ ਪਿਆਰ ਕਰਦੇ ਨੇ। ਜਿਹੜੀ ਜਿੰਨੀ ਕੁ ਮਹਾਰਾਜ ਨੇ ਜਾਣਕਾਰੀ ਦਿੱਤੀ, ਉਹ ਸਾਰਿਆਂ 'ਚ ਫਿਰ ਹਿੰਦੀ ਕਰਕੇ ਜ਼ਿਆਦਾ ਆਵਾਮ ਕੋਲੇ ਜਾ ਵੜਦੀ ਹੈ ਤੇ ਸਮਝ ਜਾਂਦੀ। ਮੈਂ ਸਾਰੇ ਪੰਜਾਬ ਨੂੰ, ਘੋੜਾ ਪ੍ਰੇਮੀਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਤੁਸੀਂ ਛਾਏ ਹੋਏ ਹੋ ਪੈਨ ਇੰਡੀਆ। ਜਿੰਨਾ ਪੰਜਾਬ 'ਚ ਘੋੜਿਆਂ ਤੇ ਕੰਮ ਹੋ ਰਿਹਾ, ਇੰਨਾ ਹਿੰਦੁਸਤਾਨ 'ਚ ਮੈਂ ਸਮਝਦਾ ਦੂਜੀਆਂ ਸਟੇਟਾਂ 'ਚ ਓਨਾ ਕੰਮ ਨਹੀਂ ਹੋ ਰਿਹਾ। ਰਾਜਸਥਾਨ 'ਚ ਹੁਣ ਪੁਸ਼ਕਰ ਮੇਲਾ ਸੀਗਾ ਤੇ ਮੈਂ ਗਿਆ ਨਹੀਂ, ਬਟ ਮੈਂ YouTube ਤੇ ਫੋਲੋ ਕੀਤਾ, ਕਮਾਲ ਕਰਾਤੀ ਸਾਰੇ YouTube ਵੀਰਾਂ ਨੇ ਤੇ ਸਾਰੇ ਪੰਜਾਬ ਦੇ ਵੀਰਾਂ ਨੇ ਆਪਦੇ ਘੋੜਿਆਂ ਦੀਆਂ ਪ੍ਰਦਰਸ਼ਨੀਆਂ ਲਾ ਕੇ। ਤੇ ਬਾਕੀ ਵਧਾਈਆਂ ਆਦਿਲ ਘੋੜੇ ਨੂੰ ਤੇ ਵੀਰ ਹੋਣਾਂ ਨੂੰ ਜਿਨ੍ਹਾਂ ਦਾ ਘੋੜਾ ਹੈ ਕਿ ਇੱਕ ਇੰਨੀ ਛੋਟੀ ਸਟੇਟ ਹੈ ਨਾ, ਉਹ 'ਚੋਂ ਚੈਂਪੀਅਨ ਬਣ ਗਿਆ ਸਟੈਲੀਅਨ ਕੈਟੇਗਰੀ 'ਚ। ਬੜਾ ਮਨ ਖੁਸ਼ ਹੋਇਆ। ਤੇ ਇਹ ਪੀਰਾਂ ਫਕੀਰਾਂ ਦੀ ਧਰਤੀ, ਪੰਜ ਦਰਿਆਵਾਂ ਦੀ ਧਰਤੀ, ਸਿਰਮੌਰ ਸਾਡਾ ਜਿਹੜਾ ਵਿਰਸਾ ਹੈ, ਇਹ ਤੁਸੀਂ ਸਾਂਭ ਕੇ ਰੱਖਿਆ। ਛੇਵੇਂ ਪਾਤਸ਼ਾਹ, ਸੱਚੇ ਪਾਤਸ਼ਾਹ ਸਾਹਿਬ ਸ਼੍ਰੀ ਹਰਗੋਬਿੰਦ ਸਿੰਘ ਸਾਹਿਬ ਨੇ ਜਿਹੜੀ ਮੀਰੀ ਪੀਰੀ ਦਾ ਇੱਕ ਕਨਸੈਪਟ ਦਿੱਤਾ ਸੀ, ਆਪ ਜੀ ਸਾਰੇ ਬੜੀ ਮਿਹਨਤ ਨਾਲ ਇਹਦੇ ਤੇ ਕੰਮ ਕਰ ਰਹੇ ਹੋ। ਜਿਸ ਤਰੀਕੇ ਨਾਲ ਖੇਡਾਂ ਤੇ ਕੰਮ ਹੋ ਰਿਹਾ ਹੈ, ਪਿੰਕਾ ਜਰਗ ਵੀਰਾ ਤੇ ਹੋਰ ਸਾਰੇ ਵੀਰ ਸਾਡੇ ਖੇਡਾਂ ਤੇ ਕੰਮ ਕਰ ਰਹੇ, ਇਸੇ ਤਰੀਕੇ ਨਾਲ ਸਾਡੇ ਬਹੁਤ ਸਾਰੇ ਵੀਰ ਘੋੜਿਆਂ ਤੇ ਬਹੁਤ ਕੰਮ ਕਰ ਰਹੇ। ਇਹ ਜੀਵ ਹੈ, ਇਹ ਬਹੁਤ ਹੀ ਪਿਆਰਾ ਜੀਵ ਹੈ, ਇਹ ਯੋਧਿਆਂ ਦੀ ਸਵਾਰੀ ਹੈ ਤੇ ਬਹਾਦਰੀ, ਦਲੇਰੀ ਤੇ ਪੋਜ਼ੀਟਿਵਿਟੀ ਦੀ ਨਿਸ਼ਾਨੀ ਹੈ। ਤੇ ਹਰ ਪਿੰਡ 'ਚ ਮੈਂ ਕਹਿੰਦਾ ਵੀਰੋ ਪਾਲੋ। ਤੇ ਮੈਂ ਸੱਚੀ ਕਹਿੰਦਾ ਕਿ ਜੋ ਡਾਕਟਰ ਵੀਰ ਨੇ, ਜਿੰਨਾ ਇਲਾਜ ਪੰਜਾਬ 'ਚ ਹੈ, ਯੂਪੀ ਐਡੀ ਵੱਡੀ ਸਟੇਟ ਹੈ, ਇੰਨੀ ਆਬਾਦੀ ਹੈ, ਹੈ ਨਾ, ਇੰਨੇ ਸਾਡੇ ਇੱਥੇ ਬੱਗੀ ਵਾਲੇ ਘੋੜੇ ਜਾਂ ਤਾਂਗੇ ਵਾਲੇ ਘੋੜੇ ਨੇ, ਬਟ ਇਲਾਜ ਹੈ ਨਹੀਂ ਗਾ ਇੱਥੇ। ਤੇ ਸਾਰੇ ਹੀ ਡਾਕਟਰ ਵੀਰ ਜਿਹੜੇ ਇੱਥੇ ਕੰਮ ਕਰ ਰਹੇ ਨੇ, ਸਾਰੇ ਸਾਡੇ ਯੂਟਿਊਬਰ ਵੀਰ, ਜਿੰਨੇ ਘੋੜਾ ਪ੍ਰੇਮੀ ਨੇ, ਘੋੜਾ ਵਰਲਡ ਨਾਲ ਜੁੜੇ ਨੇ, ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਬੜਾ ਮਨ ਖੁਸ਼ ਹੁੰਦਾ ਹੈ ਕਿ ਸਾਡੀ ਇਸ ਸਟੇਟ 'ਚ ਬਹੁਤ ਕੰਮ ਹੋ ਰਿਹਾ ਹੈ। ਬਹੁਤ ਜਲਦ ਮੈਂ ਪੰਜਾਬ ਆਊਂਗਾ ਤੇ ਮੈਂ ਕੁਛ ਵੀਰਾਂ ਨੂੰ ਮਿਲਣਾ ਚਾਹੂੰਗਾ। ਤੇ ਮੈਂ ਸ਼ਾਇਦ ਇਹ ਜਿਹੜਾ ਹੁਣ ਸੰਡੇ ਆ ਰਿਹਾ ਹੈ, ਮੇਰਾ ਮਨ ਹੈ ਕਿ ਇੱਕ ਫੈਮਿਲੀ 'ਚ ਸ਼ਾਦੀ ਹੈ ਤੇ ਮੈਂ ਮੋਗੇ ਬਾਘੇ ਪੁਰਾਣੇ ਖੇਤਰ 'ਚ ਜਾਣਾ ਤੇ ਮੈਂ ਗੁਲਬਾਗ ਦੇ ਪਿਤਾ ਪਾਰਸ ਨੂੰ ਵੀ ਮਿਲਣਾ ਚਾਹੂੰਗਾ।
ਤੇ ਹੋਰ ਵੀ ਕੋਈ ਪ- ਘੋੜਾ ਪ੍ਰੇਮੀ ਮਿਲਣਾ ਚਾਹੁੰਦੇ ਹੋਣ ਮੈਨੂੰ ਤੇ ਜ਼ਰੂਰ ਮੈਨੂੰ ਕਮੈਂਟਾਂ 'ਚ ਦੱਸਣ। ਤੇ ਮੇਰਾ ਸੈਟਰਡੇ ਸੰਡੇ ਦਾ ਇੱਕ ਟੂਰ ਹੈ ਛੋਟਾ ਜਿਹਾ, ਇੱਕ ਸ਼ਾਦੀ ਹੈ ਪਰਿਵਾਰ 'ਚ, ਤੇ ਮੈਂ ਮਿਲਣਾ ਚਾਹੂੰਗਾ। ਤੇ ਫਿਰ ਤੋਂ ਸਾਰੇ ਪੰਜਾਬ ਨੂੰ, ਘੋੜਾ ਪ੍ਰੇਮੀਆਂ ਨੂੰ ਵਧਾਈਆਂ। ਆਪ ਜੀ ਘੋੜਿਆਂ 'ਚ ਬਹੁਤ ਸੋਹਣਾ ਕੰਮ ਕਰ ਰਹੇ ਹੋ, ਵਧਾਈ ਦੇ ਪਾਤਰ ਹੋ। ਮਹਾਰਾਜ ਆਪ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਆਪਦੇ ਘੋੜਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸ਼ੌਂਕ ਨੂੰ ਮਹਾਰਾਜ ਹੋਰ ਫੁਲਾਵੇ, ਵਧੇ ਫੁੱਲੇ, ਸਾਡੇ ਬੱਚੇ ਨਸ਼ਿਆਂ ਤੋਂ ਹਟ ਕੇ ਤੇ ਕੰਸੰਟਰੇਟ ਕਰਨ। ਤੇ ਵਿਦੇਸ਼ਾਂ ਵੱਲ ਨੂੰ ਜਿਹੜਾ ਬੱਚਿਆਂ ਨੇ ਜਾਣ ਦਾ ਰੁਖ ਕੀਤਾ, ਉਹ ਵੀ ਮਾੜਾ ਨਹੀਂ, ਪਰ ਹਿੰਦੁਸਤਾਨ 'ਚ ਵੀ ਖੇਤੀਬਾੜੀ ਤੇ ਇਹਨਾਂ ਸ਼ੌਂਕਾਂ 'ਚ ਵੀ ਬਹੁਤ ਪੈਸਾ ਵੀ ਹੈ ਤੇ ਤਰੱਕੀ ਵੀ ਹੈ। ਸੋ ਪਲੀਜ਼ ਮੇਰੀ ਗੁਜ਼ਾਰਿਸ਼ ਹੈ ਸਾਰੇ ਯੂਥ ਨੂੰ ਤੇ ਸਾਰੇ ਪੰਜਾਬ ਵਾਲੇ ਵੀਰਾਂ ਨੂੰ ਕਿ ਵੱਧ ਤੋਂ ਵੱਧ ਜਿੰਨੇ ਹੁਣੇ ਆਪਣਾ ਇੱਕ ਸ਼ੋਅ ਕਰਾਉਣ ਜਾ ਰਹੇ ਆ ਮੋਗੇ ਲਾਗੇ ਨੂਰ ਸਟੱਡ ਫਾਰਮ ਵਾਲੇ, ਤੇ ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ। ਸ਼ੋਅ ਕਰਾਓ, ਮੇਲੇ ਲਾਓ ਤੇ ਪੰਜਾਬ ਨੂੰ ਇੱਕ ਵੱਖਰੀ ਪਛਾਣ ਦਿਵਾਓ ਇਸ ਘੋੜਾ ਵਰਲਡ ਵਿੱਚ। ਸੋ ਜੇ ਕੋਈ ਮੇਰਾ ਲਫ਼ਜ਼ ਕਿਸੇ ਨੂੰ ਬੁਰਾ ਲੱਗਿਆ ਹੋਵੇ ਤੇ ਮੈਂ ਮਾਫੀ ਚਾਹੁੰਦਾ, ਤੇ ਹੌਸਲਾ ਵਧਾਓ, ਚੈਨਲ ਨੂੰ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।